ਇੱਥੇ ਨਸ਼ੇੜੀਆਂ ਦਾ ਅੱਡਾ ਇਹ, ਔਰ ਸਾਰਾ ਕੁਝ ਨਸ਼ੇੜੀ ਕਰਦੇ ਨੇ, ਸਾਰਾ ਦਿਨ ਰਾਤ ਸਾਰੇ ਨਸ਼ੇੜੀ ਹੁੰਦੇ ਇੱਥੇ, ਕੋਈ ਬੰਦਾ ਆਮ ਇਹਦੇ 'ਚ ਵੜ ਨਹੀਂ ਸਕਦਾ। ਇੱਥੇ ਮਤਲਬ 5-7 ਦਿਨ ਬਾਅਦ ਇੱਕ ਬੰਦਾ ਡੈੱਡ ਹੁੰਦਾ ਹੀ ਹੁੰਦਾ।
ਦੇਖੋ, ਇਹ park ਵਾਰਡ ਨੰਬਰ 87 ਨੂੰ 70 ਸਾਲਾਂ ਦੇ ਵਿੱਚ ਪਹਿਲੀ ਵਾਰ ਮਿਲਿਆ ਸੀ ਤੇ ਇੰਨੀ ਸਮੈਲ ਇਹਦੇ ਵਿੱਚ, ਨਸ਼ੇੜੀਆਂ ਦਾ ਕਬਜ਼ਾ, ਕਬਾੜੀਆਂ ਦਾ ਕਬਜ਼ਾ, park ਦੇ ਬੂਟੇ ਸੁੱਕ ਚੁੱਕੇ ਆ। 70 ਲੱਖ ਰੁਪਈਆ ਲੋਕਾਂ ਦੇ ਜਿਹੜਾ ਟੈਕਸ ਦਾ ਪੈਸਾ ਉਹ ਵੇਸਟ ਹੋ ਗਿਆ।
ਆ ਦੁਰਦਸ਼ਾ ਦੇਖੋ ਤੁਸੀਂ ਇਸ ਹਿਸਾਬ ਦੀ ਹੈ ਕਿ ਕਬਾੜੀਏ ਆਪਣਾ ਕੂੜਾ ਜਲਾ ਰਹੇ ਨੇ, ਕੋਈ ਲੰਘਦਾ ਵੜਦਾ ਇੱਥੇ, ਸ਼ਾਮ ਨੂੰ ਇੱਥੇ ਗਲਤ ਕੰਮ ਹੁੰਦੇ ਨੇ।
ਕਿ ਐਮਐਲਏ ਬੱਗਾ ਜੀ ਵੀ ਹੀ ਇਸੇ ਇਲਾਕੇ ਦੇ ਵਿੱਚ ਹੀ ਰਹਿੰਦੇ ਨੇ, ਉਹਨਾਂ ਦੀ ਰਿਹਾਇਸ਼ ਵੀ ਇਸੇ ਇਲਾਕੇ 'ਚ ਹੈ, ਉਹਨਾਂ ਦਾ ਵੀ ਧਿਆਨ ਨਹੀਂ ਪੈ ਰਿਹਾ ਇਸ ਜਗ੍ਹਾ ਤੇ।
ਜੇ ਧਿਆਨ ਪੈਂਦਾ ਹੁੰਦਾ ਤਾਂ ਮੈਨੂੰ ਲੱਗਦਾ ਕਿ ਉਹ ਕੰਮ ਜ਼ਰੂਰ ਕਰਾਂਦੇ। ਪਹਿਲਾਂ ਤਾਂ ਕੰਪੈਕਟਰ ਲੱਗਣਾ ਨਹੀਂ ਚਾਹੀਦਾ ਸੀ। 1.5 ਸਾਲ ਪਹਿਲਾਂ park ਡਿਵੈਲਪ ਹੋਈ, ਉਸ ਤੋਂ 6 ਮਹੀਨੇ ਬਾਅਦ ਕੰਪੈਕਟਰ ਲਾਤਾ। ਕੰਪੈਕਟਰ ਲਾਇਆ ਵੀ ਸੈਂਟਰ 'ਚ ਆ, ਨਾ park ਨੂੰ ਬੰਦਾ ਉਧਰਲੇ ਪਾਸੇ ਸੈਰ ਕਰ ਸਕਦਾ, ਨਾ ਇੱਧਰਲੇ ਪਾਸੇ ਕਰ ਸਕਦਾ।
ਬਿਲਕੁਲ ਜੀ।
ਤੁਸੀਂ ਰਾਤ ਨੂੰ ਆ ਕੇ ਜਦੋਂ ਮਰਜ਼ੀ ਦੇਖ ਲਓ, ਇੱਥੇ ਨਸ਼ੇ ਚੱਲਦੇ ਨੇ ਸ਼ਰੇਆਮ। park ਦਾ ਘਾਹ ਹੋਣਾ ਚਾਹੀਦਾ, ਉੱਥੇ ਆਪਾਂ ਨੂੰ ਰਾਖ ਮਿਲ ਰਹੀ ਹੈ। ਅਸੀਂ ਕੀ ਦੱਸੀਏ ਜਾ ਕੇ ਕਿ ਸਾਨੂੰ ਇੱਦਾਂ ਦੀ park ਮਿਲੀ ਹੈ ਜਿਹ 'ਚ ਗੰਦਗੀ ਵੀ ਗੰਦਗੀ ਹੈ। ਮੇਰਾ ਇੱਥੇ ਖੜਨਾ ਮੁਸ਼ਕਲ ਹੋਇਆ, ਮੱਖੀਆਂ ਦਾ ਇੰਨਾ ਬੁਰਾ ਹਾਲ ਹੈ, ਸੈਰ ਕੌਣ ਕਰੂਗਾ?
ਤਾਂ ਗੱਲ ਕਰ ਲਈਏ ਪਾਰਕਾਂ ਦੀ। ਸਰਕਾਰ ਜਿਹੜੀ ਕੀ ਹੈ park ਬਣਾ ਤਾਂ ਦਿੰਦੀ ਹੈ, ਟੈਂਡਰ ਪਾਸ ਕਰ ਤਾਂ ਦਿੰਦੀ ਹੈ, ਪਰ ਕੀ ਜਿਹੜੀ ਸਰਕਾਰ ਹੈ ਇਹ ਪਾਰਕਾਂ ਦਾ ਧਿਆਨ ਰੱਖ ਰਹੀ ਹੈ? ਇੱਕ ਬਹੁਤ ਵੱਡਾ ਮੁੱਦਾ ਬਣ ਚੁੱਕਾ ਅੱਜ ਦੇ ਟਾਈਮ ਦੇ ਵਿੱਚ, ਜਿੱਥੇ ਕਿ ਗਰਮੀ ਵੀ ਇੰਨੀ ਵੱਧ ਰਹੀ ਹੈ ਤੇ ਜਿਹੜੀ ਕਿ ਆਪਣੀ ਯੂਥ ਹੈ, ਜਿਹੜੇ ਪੋਲੀਟੀਕਲ ਪਾਰਟੀ ਜਿਹੜੇ ਨੇ ਉਹ ਪੌਦੇ ਲਗਾ ਰਹੇ ਨੇ, ਪੇੜ ਲਗਾਉਣ ਦੇ ਵਿੱਚ ਇੰਨੇ ਇੰਨੇ ਕੈਂਪੇਨ ਚੱਲ ਰਹੇ ਨੇ, ਪਰ ਉੱਥੇ ਜਿਹੜੇ ਸਰਕਾਰ ਵੱਲੋਂ park ਬਣਾਏ ਗਏ ਨੇ ਕਹਿ ਲਓ ਮਹੱਲਿਆਂ ਦੇ ਵਿੱਚ, ਉੱਥੋਂ ਦੀ ਦੇਖਭਾਲ ਨਹੀਂ ਹੋ ਰਹੀ। ਤੇ ਇਸੇ ਚੀਜ਼ ਨੂੰ ਆਪਾਂ ਮੁੱਦਾ ਬਣਾਉਂਦੇ ਹੋਏ ਲੁਧਿਆਣੇ ਦੇ ਇੱਕ park ਵਿੱਚ ਪਹੁੰਚੇ ਹਾਂ। ਉੱਥੇ ਦੇ ਲੋਕਾਂ ਨਾਲ ਗੱਲਬਾਤ ਕਰਨ ਵਾਲੇ ਪੁੱਛਦੇ ਉਹਨਾਂ ਨੂੰ ਕੀ ਸਮੱਸਿਆ ਆ ਰਹੀ ਹੈ ਨਾ, ਤੇ ਜਿਹੜੀ ਸਰਕਾਰ ਹੈ ਇੱਥੇ ਦਾ ਇਹਨੇ ਸੁਣਵਾਈ ਕਿਉਂ ਨਹੀਂ ਕਰ ਰਹੀ, ਇੱਥੋਂ ਜਿਹੜੇ park ਹੈ ਇਹਨਾਂ ਦਾ ਦੇਖਭਾਲ ਕਿਉਂ ਨਹੀਂ ਕੀਤੀ ਜਾ ਰਹੀ, ਤੇ ਐਮਸੀਐਲ ਵੱਲੋਂ ਜਿਹੜਾ ਕਿ ਇੱਥੇ ਡੰਪ ਬਣਾ ਦਿੱਤੇ ਗਏ ਨੇ, ਡੰਪ ਬਣਾ ਦਿੱਤੇ ਗਏ ਨੇ, ਕੂੜਾ ਘਰ ਕਰ ਦਿੱਤਾ ਗਿਆ। ਤੇ ਆਓ ਆਪਾਂ ਲੋਕਾਂ ਨਾਲ ਗੱਲਬਾਤ ਕਰਨ ਵਾਲੇ ਉਹਨਾਂ ਤੋਂ ਪੁੱਛਦੇ ਹਾਂ। ਇਹ park ਬਣਨ ਨੂੰ ਕਿੰਨਾ ਟਾਈਮ ਹੋ ਗਿਆ?
park ਬਣੀ ਨੂੰ ਕਰੀਬ ਕਰੀਬ 3 ਸਾਲ ਦੇ ਕਰੀਬ।
3 ਸਾਲ ਹੋ ਗਏ ਆ ਜੀ। ਤੇ ਇੱਥੇ ਦਾ ਦੇਖਭਾਲ ਨਹੀਂ ਕੀਤੀ ਜਾ ਰਹੀ ਜੀ?
ਦੇਖਭਾਲ ਸਰ ਪਹਿਲਾਂ ਕੋਈ ਬੰਦਾ ਹੁੰਦਾ ਸੀ ਇੱਥੇ, ਹੁਣ ਕੋਈ ਹੈ ਨਹੀਂ ਇੱਥੇ।
ਅੱਛਾ ਜੀ।
ਠੀਕ ਹੈ, ਇੱਥੇ ਨਸ਼ੇੜੀਆਂ ਦਾ ਅੱਡਾ ਇਹ, ਔਰ ਸਾਰਾ ਕੁਝ ਨਸ਼ੇੜੀ ਕਰਦੇ ਨੇ, ਸਾਰਾ ਦਿਨ ਰਾਤ ਸਾਰੇ ਨਸ਼ੇੜੀ ਹੁੰਦੇ ਇੱਥੇ, ਕੋਈ ਬੰਦਾ ਆਮ ਇਹਦੇ 'ਚ ਵੜ ਨਹੀਂ ਸਕਦਾ।
ਤੁਸੀਂ ਸੈਰ ਕਰਨ ਆਏ ਹੋ?
ਹਾਂ ਜੀ, ਮੈਂ ਇੱਥੇ ਨਹੀਂ, ਚਾਹ ਦੀ ਦੁਕਾਨ ਸਾਹਮਣੇ ਸ਼ੌਪ ਆ ਚਾਹ ਦੀ।
ਅੱਛਾ ਜੀ। ਹੂੰ ਹੂੰ ਤੇ ਤੁਸੀਂ ਇਸ ਚੀਜ਼ ਤੋਂ ਪਰੇਸ਼ਾਨ ਹੋ ਵੀ ਜਿਹੜਾ ਕਿ
ਸਰ, ਪਰੇਸ਼ਾਨ ਮੈਂ ਥੋੜ੍ਹਾ, ਸਾਰਾ ਮੁਹੱਲਾ ਹੀ ਪਰੇਸ਼ਾਨ ਆ, ਕਿਉਂਕਿ ਇੱਥੇ ਮਤਲਬ 5-7 ਦਿਨ ਬਾਅਦ ਇੱਕ ਬੰਦਾ ਡੈੱਡ ਹੁੰਦਾ ਹੀ ਹੁੰਦਾ ਵਾ।
ਯਾਨੀ ਕਿ ਇੱਥੇ ਇਸ ਲੈਵਲ ਦਾ ਨਸ਼ਾ ਚੱਲ ਰਿਹਾ ਕਿ ਡੇਲੀ ਕੋਈ ਨਾ ਕੋਈ ਬੰਦਾ ਮਰ ਰਿਹਾ?
ਹਾਂਜੀ ਹਾਂਜੀ, ਕਾਂਡ ਹੁੰਦਾ ਹੀ ਹੁੰਦਾ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਅਸੀਂ ਤਾਂ ਇਹੀ ਕਹਾਂਗੇ ਪ੍ਰਸ਼ਾਸਨ ਨੂੰ ਜੀ, ਇਸ ਕੰਮ 'ਚ ਸੁਧਾਰ ਹੋਣਾ ਚਾਹੀਦਾ। ਇਹ ਪਾਰਕ ਜਿਹੜੀ ਜਿੱਦਾਂ ਪਾਰਕਾਂ ਬਾਕੀ ਬਣੀਆਂ ਨੇ, ਇੱਦਾਂ ਇਹ ਪਾਰਕ ਬਣਨੀ ਚਾਹੀਦੀ ਹੈ, ਵਧੀਆ ਢੰਗ ਨਾਲ ਬਣੇ, ਬੱਚੇ ਆ ਕੇ ਖੇਡਣ, ਸਾਰਾ ਕੁਝ, ਬੱਚੇ ਆਉਣ, ਬਜ਼ੁਰਗ ਆਉਣ, ਸਾਰੇ ਆਉਣ। ਬਾਕੀ ਬਣੀਆਂ ਹੀ ਨੇ ਪਾਰਕ, ਇਹ ਪਾਰਕ ਵੱਲ ਕਿਸੇ ਨੇ ਗੌਰ ਹੀ ਨਹੀਂ ਕੀਤੀ। ਅੱਧੀ ਪਾਰਕ ਪਰਲੇ ਪਾਸੇ ਬਣੀ ਹੋਈ ਆ, ਇੱਧਰਲੇ ਪਾਸੇ ਪਾਰਕ ਵੱਲ ਕੋਈ ਆਇਆ ਹੀ ਨਹੀਂ।
ਆਹ ਜਿਹੜਾ ਆ ਕਾਰਪੋਰੇਸ਼ਨ ਵੱਲੋਂ ਆ ਬਣਾਇਆ ਗਿਆ ਹੈ ਤੇ ਇਹਦੇ ਕਰਕੇ ਵੀ ਕਹਿੰਦੇ ਸਾਰੀ ਇਹਦੀ ਜਿਹੜੀ
ਨਹੀਂ ਨਹੀਂ ਸਰ, ਨਹੀਂ, ਇਹ ਤਾਂ ਹੁਣ ਬਣਦਾ ਵਾ, ਇਹ ਤਾਂ ਸਾਲ ਵੀ ਨਹੀਂ ਹੋਇਆ ਬਣੇ ਨੂੰ।
ਅੱਛਾ ਜੀ।
ਇਹ ਤਾਂ ਸਾਲ ਵੀ ਨਹੀਂ ਹੋਇਆ ਬਣੇ ਨੂੰ, ਇਹ ਤਾਂ 7-8 ਮਹੀਨੇ ਬਣੇ ਨੂੰ ਹੋਏ ਨੇ ਸਾਰੇ।
ਜਿਹੜਾ ਨਸ਼ੇ ਵਾਲਾ ਜਿਹੜਾ ਕੰਮ ਹੈ ਇੱਥੇ ਉਸ ਤੋਂ ਪਹਿਲਾਂ ਚੱਲ।
ਇਹ ਤਾਂ ਬਹੁਤ ਦੇਰ ਦਾ ਚੱਲਦਾ ਜੀ, ਪਾਰਕ ਬਣਨ ਤੋਂ ਪਹਿਲਾਂ ਦਾ ਹੀ ਚੱਲਦਾ।
ਸਰ, ਤੁਸੀਂ ਇਸ ਪਾਰਕ ਬਾਰੇ ਕੀ ਕਹਿਣਾ ਚਾਹੋਗੇ ਜੀ?
ਦੇਖੋ, ਇਹ ਪਾਰਕ ਵਾਰਡ ਨੰਬਰ 87 ਨੂੰ 70 ਸਾਲਾਂ ਦੇ ਵਿੱਚ ਪਹਿਲੀ ਵਾਰ ਮਿਲਿਆ ਸੀ ਔਰ ਇਸ ਵਾਰਡ ਦੇ ਲੋਕ ਬਹੁਤ ਹੀ ਜ਼ਿਆਦਾ ਖੁਸ਼ ਹੋਏ ਸੀ ਵੀ ਚਲੋ ਸਾਨੂੰ ਵੀ ਬਹੁਤ ਵਧੀਆ ਸੈਰ ਕਰਨ ਨੂੰ ਇੱਕ ਜਗ੍ਹਾ ਮਿਲੇਗੀ।
ਅੱਛਾ ਜੀ।
ਚਲੋ ਸਰਕਾਰ ਨੇ ਬੜਾ ਵਧੀਆ ਉਪਰਾਲਾ ਕੀਤਾ ਸੀ, 70 ਲੱਖ ਰੁਪਏ ਦੀ ਕੋਸਟ ਆਈ ਆ ਪਾਰਕ ਨੂੰ ਤਿਆਰ ਕਰਨ ਦੀ। 2021 ਦੇ ਵਿੱਚ ਇਹਦਾ ਵਰਕ ਆਰਡਰ ਟੈਂਡਰ ਨਿਕਲਿਆ ਸੀ, 21 ਦੇ ਵਿੱਚ ਨਿਕਲਿਆ। ਚਲੋ ਬਣਦਿਆਂ ਬਣਦਿਆਂ ਡੇਢ ਕੁ ਸਾਲ ਤਾਂ ਲੱਗਿਆ ਹੋਣਾ। ਡੇਢ ਸਾਲ ਬਾਅਦ ਚਲੋ ਸਰਕਾਰ ਚੇਂਜ ਹੋਈ, ਪ੍ਰਸ਼ਾਸਨ ਨਵਾਂ ਆ ਗਿਆ ਤੇ ਉਹਨਾਂ ਦੇ ਦਿਮਾਗ ਵਿੱਚ ਪਤਾ ਨਹੀਂ ਕੀ ਆਇਆ, ਉਹਨਾਂ ਨੇ ਇਹਦੇ ਵਿੱਚ ਇੱਕ ਕੰਪੈਕਟਰ ਦੇ ਦਿੱਤਾ। ਦੂਜੇ ਤੁਸੀਂ ਪਾਰਕ ਦੇ ਇਹਦੇ ਹਾਲਾਤ ਦੇਖ ਹੀ ਸਕਦੇ ਹੋ ਵੀ ਕਿਸ ਹਾਲਾਤ ਦੇ ਵਿੱਚ ਇੰਨੀ ਸਮੈਲ ਇਹਦੇ ਵਿੱਚ, ਨਸ਼ੇੜੀਆਂ ਦਾ ਕਬਜ਼ਾ, ਕਬਾੜੀਆਂ ਦਾ ਕਬਜ਼ਾ, ਪਾਰਕ ਦੇ ਬੂਟੇ ਸੁੱਕ ਚੁੱਕੇ ਆ। 70 ਲੱਖ ਰੁਪਈਆ ਲੋਕਾਂ ਦੇ ਜਿਹੜਾ ਟੈਕਸ ਦਾ ਪੈਸਾ ਉਹ ਵੇਸਟ ਹੋ ਗਿਆ। ਮੈਂ ਪ੍ਰਸ਼ਾਸਨ ਅੱਗੇ ਤੁਹਾਡੇ ਵੱਲੋਂ ਰਾਹੀਂ ਇੱਕ ਇਹੀ ਬੇਨਤੀ ਕਰਦਾ ਕਿ ਪ੍ਰਸ਼ਾਸਨ ਦਾ ਧਿਆਨ ਤੁਸੀਂ ਇਸ ਪਾਸੇ ਲੈ ਕੇ ਆਓ ਕਿ ਲੋਕੀ ਸਾਫ਼ ਸੁਥਰੀ ਹਵਾ ਚਾਹੁੰਦੇ ਆ, ਨਾ ਕਿ 70-70 ਰੁਪਇਆ ਲੱਖ ਰੁਪਇਆ ਲਾ ਕੇ ਇਦਾਂ ਦੀ ਬਦਬੂਦਾਰ ਦੇ ਵਿੱਚ ਕੌਣ ਆ ਕੇ ਸੈਰ ਕਰੇਗਾ ਜੀ।
ਤਾਂ ਅੱਜ ਸਾਡੇ ਨਾਲ ਰਾਜੇਸ਼ ਰਾਣਾ ਜੀ ਭਾਰਤੀ ਜਨਤਾ ਪਾਰਟੀ ਤੋਂ ਸਾਡੇ ਨਾਲ ਮੌਜੂਦ ਨੇ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ, ਨਾਲੇ ਪੁੱਛਦੇ ਹਾਂ ਵੀ ਜਿਹੜੀ ਇਸ ਗਰਾਊਂਡ ਦੀ ਦੁਰਦਸ਼ਾ ਕੀਤੀ ਜਾ ਰਹੀ ਹੈ ਲੋਕਾਂ ਵੱਲੋਂ, ਜਿਹੜੇ ਇੱਥੋਂ ਦੇ ਕਬਾੜ ਵਾਲੇ ਨੇ ਉਹਨਾਂ ਨੇ ਜਿਹੜਾ ਇੱਥੇ ਗੰਦ ਪਾਇਆ ਹੋਇਆ, ਨਾਲੇ ਪੁੱਛਦੇ ਹਾਂ ਵੀ ਇੱਥੋਂ ਦਾ ਟੈਂਡਰ ਕਿਹਦੇ ਕੋਲ ਸੀ ਤੇ ਕੀ ਕੋਈ ਸਾਰਾ ਸਿਸਟਮ ਸੀਗਾ। ਸਭ ਤੋਂ ਪਹਿਲਾਂ ਸਰ ਕੋਲ ਚੱਲਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ ਸਾਰੇ ਸ਼ਹਿਰ ਵਾਸੀਆਂ ਨੂੰ। ਆਪਾਂ ਅੱਜ ਨਾਨਕ ਨਗਰ ਪੈਟਰੋਲ ਪੰਪ ਤੋਂ ਅਗਲਾ ਮੰਡੀ ਵਾਲੇ ਮੋੜ ਤੇ ਖੜੇ ਆਂ। ਇਹ ਤੁਸੀਂ ਪਾਰਕ ਦੀ ਕੰਸਟਰਕਸ਼ਨ ਦੇਖ ਲਓ, ਬਹੁਤ ਵਧੀਆ ਹੋਈ ਸੀਗੀ ਅੱਜ ਤੋਂ ਤਕਰੀਬਨ ਇਲੈਕਸ਼ਨਾਂ ਤੋਂ ਮਹੀਨਾ ਕੁ ਪਹਿਲਾਂ, ਜਦੋਂ ਆਪਣੇ ਸੀਐਮ ਦੇ ਇਲੈਕਸ਼ਨ ਹੋਏ ਸੀ, ਐਮਐਲਏ ਦੇ ਇਲੈਕਸ਼ਨ ਹੋਏ ਸੀ, ਤੇ ਉਦੋਂ ਇਹ ਪਾਰਕ ਦੀ ਕੰਸਟਰਕਸ਼ਨ ਦਾ ਜਿਹੜਾ ਠੇਕਾ ਸੀ ਉਹ ਸੂਰਿਆ ਕੰਸਟਰਕਸ਼ਨ ਵਾਲਿਆਂ ਨੇ ਚੱਕਿਆ ਸੀਗਾ ਤੇ ਤਕਰੀਬਨ ਇਹਦਾ ਪਾਰਕ ਦਾ 98 ਲੱਖ ਦਾ ਬਜਟ ਉਹਨਾਂ ਨੇ ਟੈਂਡਰ ਪਾਇਆ ਸੀਗਾ ਤੇ ਜਿਹਦੇ ਚੋਂ 70 ਲੱਖ 33 ਹਜ਼ਾਰ ਦਾ ਫਾਈਨਲ ਹੋ ਗਿਆ ਸੀਗਾ ਟੈਂਡਰ।
ਜਦੋਂ ਟੈਂਡਰ ਆ ਗਿਆ, park ਬਹੁਤ ਵਧੀਆ ਬਣ ਗਈ। ਇਹ park ਆ ਮੰਡੀ ਵਾਲੇ ਮੋੜ ਤੋਂ ਲੈ ਕੇ ਬੁੱਢੇ ਨਾਲੇ ਦੇ ਮੋੜ ਤੱਕ ਹੈ। ਵੱਡੀ ਲੰਬੀ park ਹੈ, ਤਕਰੀਬਨ ਇਹਦੀ ਲੰਬਾਈ ਹੋਏਗੀ 80 ਕੁ ਮੀਟਰ ਤੇ 80 ਜਾਂ 100 ਮੀਟਰ ਤੇ ਚੌੜਾਈ ਹੋਏਗੀ ਮੇਬੀ 30 ਕੁ ਮੀਟਰ।
ਹਾਂਜੀ।
ਤੇ ਬਹੁਤ ਸੋਹਣੀ park, ਖੁੱਲੀ ਡੁੱਲੀ park ਸੀ ਇਹ। ਤੇ ਇਲਾਕਾ ਨਿਵਾਸੀਆਂ ਲਈ ਇੱਕ ਖੁਸ਼ੀ ਦੀ ਲਹਿਰ ਸੀ ਕਿ ਉਹਨਾਂ ਨੂੰ ਜ਼ਿਆਦਾ ਦੇਸ਼ ਆਜ਼ਾਦ ਹੋਇਆ ਕਿ ਇੱਕ park ਵਧੀਆ ਮਿਲੀ। ਪਰ ਬੜੀ ਅਫਸੋਸ ਵਾਲੀ ਗੱਲ ਹੈ, ਆ 1.5 ਸਾਲ ਦੇ ਵਿੱਚ ਇਦਾਂ ਦਾ ਕੀ ਹੋਇਆ ਕਿ park ਦੇ ਜਿਹੜੇ ਪੇੜ ਹੈ ਉਹ ਵੱਡੇ ਵੀ ਨਹੀਂ ਹੋਏ ਪੂਰੀ ਪ੍ਰੋਪਰ ਤਰੀਕੇ ਨਾਲ, ਕਿ ਇਹ park ਇੱਕ ਕੂੜੇਦਾਨ ਦਾ ਘਰ ਬਣ ਗਈ। ਮਤਲਬ ਸਰਕਾਰ ਦਾ 70 ਲੱਖ ਜਨਤਾ ਦਾ ਟੈਕਸ ਦਾ ਪੈਸਾ, ਸਰਕਾਰ ਦੇ ਬਜਟ ਦਾ ਪੈਸਾ, ਸਮਾਰਟ ਸਿਟੀ ਦਾ ਪੈਸਾ ਜ਼ੀਰੋ ਹੋ ਗਿਆ। ਇਹਦੇ ਨਾਲੋਂ ਚੰਗਾ ਨਾ ਹੀ ਡਿਵੈਲਪ ਕਰਦੇ, ਘੱਟੋ ਘੱਟ ਆਹ ਦੁਰਦਸ਼ਾ ਤਾਂ ਨਾ ਬਣਦੀ park ਦੀ। ਆ ਦੁਰਦਸ਼ਾ ਦੇਖੋ ਤੁਸੀਂ ਇਸ ਹਿਸਾਬ ਦੀ ਹੈ ਕਿ ਕਬਾੜੀਏ ਆਪਣਾ ਕੂੜਾ ਜਲਾ ਰਹੇ ਨੇ, ਕੋਈ ਲੰਘਦਾ ਵੜਦਾ ਇੱਥੇ ਸ਼ਾਮ ਨੂੰ ਇੱਥੇ ਗਲਤ ਕੰਮ ਹੁੰਦੇ ਨੇ। ਜਰਾ ਆਓ, ਮੈਂ ਤੁਹਾਨੂੰ ਦਿਖਾਣਾ ਚਾਹੂੰਗਾ ਇਹ park. ਆਓ ਇੱਕ ਮਿੰਟ, ਤੁਸੀਂ park ਦਾ ਹਾਲ ਦੇਖੋ।
ਹਾਂਜੀ।
ਫੇਰ ਇੱਥੇ park ਦਾ ਹਾਲ ਦੇਖ ਲਿਆ ਤੁਸੀਂ, ਆ ਗੰਦਗੀ ਦੇ ਢੇਰ। ਕੋਈ ਬੰਦਾ ਚਾਹੇਗਾ ਕਿ ਸਾਡੇ ਇਲਾਕੇ ਦੇ ਬਾਹਰ ਇੱਦਾਂ ਦੀ park ਹੋਵੇ? ਸੋਹਣੀਆਂ ਪਾਰਕਾਂ ਦੇ ਸਟਿੰਗ ਹੁੰਦੇ ਨੇ, ਵੀਡੀਓ ਹੁੰਦੀਆਂ ਨੇ ਵਾਇਰਲ ਕਿ ਆਹ ਪਾਰਕਾਂ 'ਚ ਆਹ, ਅਸੀਂ ਕੀ ਦਿਖਾਈਏ ਆਪਣੇ ਏਰੀਏ ਦਾ ਕਿ ਸਾਡੇ ਇਲਾਕੇ ਨੂੰ ਆਹ park ਮਿਲੀ ਹੈ।
ਇਹ ਸਾਰਾ ਮੈਂ ਦੇਖ ਸਕਦਾ ਜੀ ਕਿ ਸਾਰਾ ਯਾਨੀ ਕਿ ਸੜ ਕੇ ਕਾਲਕ ਬਣ ਚੁੱਕਿਆ ਹੈ ਤੇ ਜਿਹੜਾ park park ਨਾ ਹੋ ਕੇ ਇੱਕ ਜਲਾਨ ਵਾਲਾ ਏਰੀਆ ਬਣ ਚੁੱਕਾ, ਜਿੱਥੇ ਕਿ ਕੂੜਾ ਜਲਾਇਆ ਜਾ ਰਿਹਾ।
ਬਿਲਕੁਲ ਜੀ, ਤੁਹਾਡੇ ਸਾਹਮਣੇ ਹੈ ਜੀ। ਇਸ ਪ੍ਰਸ਼ਾਸਨ ਦੀ ਅਸੀਂ ਨਿਗਾਹ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਨੇ ਅਗਰ ਇੱਥੇ ਕੰਸਟਰਕਸ਼ਨ ਕਰਵਾਈ ਸੀਗੀ ਤੇ ਰਿਸਪੌਂਸਿਬਿਲਟੀ ਵੀ ਉਹਨਾਂ ਦੀ ਬਣਦੀ ਹੈ ਕਿ ਆਪਾਂ ਇਹ ਵਧੀਆ ਤਰੀਕੇ ਨਾਲ ਸਾਂਭੀਏ, ਜਾਂ ਪ੍ਰਸ਼ਾਸਨ ਦਾ ਕੋਈ ਵੀ ਨੁਮਾਇੰਦਾ ਇੱਥੇ ਗੇੜਾ ਮਾਰੇ ਜਾਂ ਪੁਲਿਸ ਪ੍ਰਸ਼ਾਸਨ ਮਾਰੇ ਕਿ ਹਾਂ ਇੱਥੇ ਇਹ ਗੰਦਗੀ ਮਚਾਣੀ ਗਲਤ ਗੱਲ ਹੈ, ਉਹ ਕਿਸੇ ਲਈ ਵੀ ਸਹੀ ਨਹੀਂ ਹੈ। ਹੁਣ ਪਾਰਕਾਂ ਦੀ ਰੀਬਿਲਡ ਚੱਲਦੀ ਵੀ, ਕੰਸਟਰਕਸ਼ਨ ਕਈ ਪਾਰਕਾਂ ਦੀ ਬਹੁਤ ਵਧੀਆ ਚੱਲਦੀ ਵੀ ਪ੍ਰਸ਼ਾਸਨ ਵੱਲੋਂ, ਚੰਗੀ ਗੱਲ ਹੈ, ਚੱਲਣੀ ਵੀ ਚਾਹੀਦੀ ਆ।
ਬਿਲਕੁਲ ਜੀ।
ਪਰ ਕਰਾ ਕੇ ਕੰਸਟਰਕਸ਼ਨ ਬਾਅਦ ਚੋਂ ਇੱਦਾਂ ਦਾ ਹਾਲ ਕੋਈ ਵੀ ਨਹੀਂ ਚਾਹੁੰਦਾ ਜੀ। ਦੱਸੋ ਹੁਣ ਕੀ ਮੈਸੇਜ ਆਏਗਾ ਯੂਥ ਨੂੰ, ਕੀ ਜਾਏਗਾ ਸਿਟੀਜ਼ਨ ਨੂੰ? ਸ਼ਹਿਰਾਂ ਵਿੱਚ ਤਾਂ ਖੁੱਲੇ ਏਰੀਏ ਹੁੰਦੇ ਨਹੀਂ ਜੀ, ਨਾ ਕਿਤੇ ਬੰਨੇ ਨੇ, ਨਾ ਖੇਤ ਨੇ, ਨਾ ਗਰਾਊਂਡ ਨੇ।
ਬਿਲਕੁਲ ਜੀ।
ਤੁਸੀਂ ਆ ਸਲੇਮ ਟਾਬਰੀ ਏਰੀਆ ਦੇਖ ਲਓ, ਆ ਨਾਨਕ ਨਗਰ ਦੇਖ ਲਓ, ਛਾਉਣੀ ਮਹੱਲਾ ਦੇਖ ਲਓ, ਪੀਰੂ ਮਹੱਲਾ ਦੇਖ ਲਓ, ਪੂਰਾ ludhiana ਨਾਰਥ ਦੇਖ ਲਓ, ਕਿਤੇ ਕੋਈ ਗਰਾਊਂਡ ਹੈਗੀ?
ਬਿਲਕੁਲ ਜੀ। ਨਾ ਜੀ।
ਨਹੀਂ ਹੈਗੀ। ਪਾਰਕਾਂ ਨੇ ਸਿਰਫ। ਪਾਰਕਾਂ ਦਾ ਜੇ ਇਹ ਹਾਲ ਹੋਊਗਾ ਤੇ ਸਿਟੀਜ਼ਨਸ਼ਿਪ ਵਾਲੇ ਬੰਦੇ ਜਾਂ ਓਲਡ ਏਜ ਬੰਦੇ ਕਿੱਧਰ ਜਾਣਗੇ?
ਹੂੰ।
ਘਰਾਂ ਵਿੱਚ ਤਾਂ ਘੁੱਟਣ ਮਹਿਸੂਸ ਹੁੰਦੀ, ਗਲੀਆਂ 'ਚ ਜੇ ਸੈਰ ਕਰੋਗੇ ਏਸੀਆਂ ਦੀ ਹੀਟ ਹੋਊਗੀ, ਠੀਕ ਹੈ ਨਾ ਜੀ?
ਬਿਲਕੁਲ।
ਤੇ ਪਾਰਕਾਂ ਦੀ ਸਾਂਭ ਸੰਭਾਲ ਸਾਡਾ ਯੁਵਾ ਦਾ ਹੀ ਇੱਕ ਹਿੱਸਾ ਕਿ ਅਸੀਂ ਮੁੱਦੇ ਚੱਕੀਏ ਤਾਂ ਜੋ ਜੋ ਪ੍ਰਸ਼ਾਸਨ ਦੀ ਨਿਗਾਹ ਵਿੱਚ ਨਹੀਂ ਹੈ ਅਸੀਂ ਲਿਆ ਸਕੀਏ। ਮੈਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਕਿ ਧਿਆਨ ਦਿੱਤਾ ਜਾਵੇ।
ਜਿੱਥੇ ਕਿ
ਚਲੋ ਕਿਸੇ ਵੀ ਪਾਰਟੀ ਨੇ ਤਿਆਰ ਕਰਾਇਆ, ਠੀਕ ਹੈ, ਮੌਜੂਦਾ ਸਰਕਾਰ ਚੇਂਜ ਹੋ ਗਈ, ਪਰ ਇਹ ਚੀਜ਼ਾਂ ਤਾਂ ਚਲੋ ਆਉਣ ਵਾਲੀ ਪੀੜ੍ਹੀਆਂ ਲਈ ਹੈ ਨਾ।
ਬਿਲਕੁਲ ਜੀ।
ਜੇ ਆਪਾਂ ਨਹੀਂ ਸਾਂਭਾਂਗੇ ਜਾਂ ਸਰਕਾਰ ਨਹੀਂ ਸਾਂਭੇਗੀ ਜਾਂ ਪ੍ਰਸ਼ਾਸਨ ਨਹੀਂ ਸਾਂਭੇਗਾ। ਦੇਖੋ, ਇਸ ਏਰੀਆ ਵਿੱਚ ਕਈ ਪ੍ਰਸ਼ਾਸਨ ਦੇ ਬੰਦੇ ਰਹਿੰਦੇ ਆ, ਕਈ ਸਰਕਾਰ ਦੇ ਨੁਮਾਇੰਦਗੇ ਰਹਿੰਦੇ ਆ, ਕਈ ਦੇਖੋ ਪੁਲਿਸ ਜਾਂ ਪੁਲਿਸ ਮੁਲਾਜ਼ਮ ਰਹਿੰਦੇ ਨੇ। ਇਹ ਅੱਗੇ ਉਹਨਾਂ ਦੀਆਂ ਪੀੜ੍ਹੀਆਂ ਲਈ ਕੰਮ ਆਏਗਾ।
ਇੱਥੋਂ ਤੱਕ ਕਿ ਐਮਐਲਏ ਬੱਗਾ ਜੀ ਵੀ ਹੀ ਇਸੇ ਇਲਾਕੇ ਦੇ ਵਿੱਚ ਹੀ ਰਹਿੰਦੇ ਨੇ, ਉਹਨਾਂ ਦੀ ਰਿਹਾਇਸ਼ ਵੀ ਇਸੇ ਇਲਾਕੇ 'ਚ ਹੈ, ਇੱਥੋਂ ਦੀ ਕੁਝ ਜ਼ਿਆਦਾ ਦੂਰ ਨਹੀਂ, ਬਹੁਤ ਨੇੜੇ ਹੀ ਹੈ ਉਹਨਾਂ ਦੀ ਰਿਹਾਇਸ਼। ਉਹਨਾਂ ਦਾ ਵੀ ਧਿਆਨ ਨਹੀਂ ਪੈ ਰਿਹਾ ਇਸ ਜਗ੍ਹਾ ਤੇ।
ਦੇਖੋ, ਮੈਨੂੰ ਇਹ ਨਹੀਂ ਪਤਾ, ਜੇ ਧਿਆਨ ਪੈਂਦਾ ਹੁੰਦਾ ਤਾਂ ਮੈਨੂੰ ਲੱਗਦਾ ਕਿ ਉਹ ਕੰਮ ਜ਼ਰੂਰ ਕਰਾਂਦੇ, ਕਿਉਂਕਿ ਬਾਕੀ ਪਾਸੇ ਵੀ ਡਿਵੈਲਪਮੈਂਟ ਚੱਲ ਰਹੀ ਹੈ ਪਾਰਕਾਂ ਲਈ, ਸਿਰਫ ਪਾਰਕਾਂ ਤੇ ਡਿਵੈਲਪਮੈਂਟ ਚੱਲ ਰਹੀ ਹੈ।
ਬਿਲਕੁਲ। ਹੂੰ
ਤੇ ਜੇ ਧਿਆਨ 'ਚ ਹੁੰਦੀ ਗੱਲ, ਜਾਂ ਤਾਂ ਇਹਨੂੰ ਅਣਦੇਖਾ ਕੀਤਾ ਜਾ ਰਿਹਾ ਕਿ ਹਾਂ ਇੱਕ ਸਾਈਡ ਤੇ ਪਈ ਆ ਪਾਰਕ, ਕੋਈ ਚੱਕਰ ਨਹੀਂ। ਪਹਿਲਾਂ ਤਾਂ ਕੰਪੈਕਟਰ ਲੱਗਣਾ ਨਹੀਂ ਚਾਹੀਦਾ ਸੀ। 1.5 ਸਾਲ ਪਹਿਲਾਂ ਪਾਰਕ ਡਿਵੈਲਪ ਹੋਈ, ਉਸ ਤੋਂ 6 ਮਹੀਨੇ ਬਾਅਦ ਕੰਪੈਕਟਰ ਲਾਤਾ।
ਹਾਂਜੀ,
ਕੰਪੈਕਟਰ ਲਾਇਆ ਵੀ ਸੈਂਟਰ 'ਚ ਆ, ਨਾ ਪਾਰਕ ਨੂੰ ਬੰਦਾ ਉਧਰਲੇ ਪਾਸੇ ਸੈਰ ਕਰ ਸਕਦਾ, ਨਾ ਇੱਧਰਲੇ ਪਾਸੇ ਕਰ ਸਕਦਾ।
ਬਿਲਕੁਲ ਜੀ।
ਠੀਕ ਹੈ ਨਾ? ਤੇ ਕੰਪੈਕਟਰ ਤਾਂ ਇੱਕ ਮਿਸਬਿਲਡ ਹੋ ਗਿਆ।
ਹੂੰ
ਸਾਡੇ ਤਾਂ ਇਲਾਕਾ ਨਿਵਾਸੀ ਇਹੀ ਆਵਾਜ਼ ਚੱਕ ਰਹੇ ਆ ਕਿ ਇਹ ਕੰਪੈਕਟਰ ਨੂੰ ਇੱਥੋਂ ਚੇਂਜ ਕੀਤਾ ਜਾਵੇ। ਜੇ ਬਣ ਵੀ ਗਿਆ ਕੋਈ ਦਿੱਕਤ ਨਹੀਂ, ਇੱਥੇ ਸਿਟੀਜ਼ਨਸ਼ਿਪ 'ਚ ਬਿਲਡਿੰਗ ਨੂੰ ਚੇਂਜ ਕਰਤਾ ਜਾਵੇ ਕਿ ਇੱਧਰੋਂ ਦੋ ਦਰਵਾਜ਼ੇ ਕੱਢੇ ਜਾਣ, ਸਿਟੀਜ਼ਨ ਆ ਕੇ ਬੈਠਿਆ ਕਰਨ, ਆਪਣੇ ਗੀਤ ਸੁਣਿਆ ਕਰਨ, ਮਿਊਜ਼ਿਕ ਸੁਣਿਆ ਕਰਨ, ਸ਼ਾਮ ਨੂੰ ਆਪਣਾ ਮਾਈਂਡ ਫਰੈਸ਼ ਕਰਿਆ ਕਰਨ, ਉਹੀ ਬਿਹਤਰ ਹੈ। ਅਸੀਂ ਇਹ ਚਾਹੁੰਦੇ ਕਿ ਇਹ ਪਾਰਕ ਦਾ ਜਿਹੜਾ ਕੰਪੈਕਟਰ ਹੈ ਇਹਨੂੰ ਚੇਂਜ ਕੀਤਾ ਜਾਵੇ, ਪਾਰਕ ਦਾ ਸਾਫ਼ ਸਫਾਈ ਕਰਾਈ ਜਾਵੇ ਦੁਬਾਰਾ ਤੇ ਇਹਨੂੰ ਸਿਟੀਜ਼ਨਸ਼ਿਪ ਪਾਰਕ 'ਚ ਸ਼ਿਫਟ ਕੀਤਾ ਜਾਵੇ। ਇੱਕ ਸਲੇਮ ਟਾਬਰੀ ਬਾਈਪਾਸ ਵਾਲੀ ਪਾਰਕ ਹੈ, ਉਹ 'ਚ ਸਿਟੀਜ਼ਨ ਆ ਕੇ ਬਹੁਤ ਵਧੀਆ ਬਹਿੰਦੇ ਨੇ, ਬਹੁਤ ਵਧੀਆ ਮਾਹੌਲ ਲੱਗਦਾ।
ਹਾਂਜੀ, ਬਿਲਕੁਲ ਜੀ,
ਜੇ ਯੁਵਾ ਵੀ ਕੋਈ ਜਾਂਦਾ ਨਾ ਤਾਂ ਦਿਲ ਖੁਸ਼ ਹੋ ਜਾਂਦਾ ਕਿ ਹਾਂ ਸਾਡੇ ਏਰੀਏ 'ਚ ਇੰਨੇ ਵਧੀਆ ਸਿਟੀਜ਼ਨਸ਼ਿਪ ਆ ਕੇ ਆਪਣੀਆਂ ਪੁਰਾਣੀਆਂ ਬੀਤੀਆਂ ਦੱਸਦੇ ਨੇ, ਐਕਸਪੀਰੀਅੰਸ ਸ਼ੇਅਰ ਕਰਦੇ ਨੇ। ਫਿਰ ਇਸ ਏਰੀਏ 'ਚ ਵੀ ਇੱਦਾਂ ਹੀ ਹੋਣਾ ਚਾਹੀਦਾ ਕਿ ਇੱਕ ਪਾਰਕ ਬਣੀ ਹੈ ਤੇ ਉੱਥੇ ਸਿਟੀਜ਼ਨ ਆਉਣ, ਸੈਰ ਕਰਨ, ਲੋਕੀ ਮਜ਼ੇ ਲੈਣ, ਹੈਨਾ, ਤਾਂ ਜੋ ਉਹਨਾਂ ਦੇ ਜਿਹੜੀ ਡੇਲੀ ਰੂਟੀਨ ਚੱਲਦੀ ਲੋਕਾਂ ਦੀ, ਸੈਰ ਕਰਨਾ, ਹੈਲਥ ਵਧੀਆ ਰਹਿੰਦੀ ਹੈ, ਸਭ ਤੋਂ ਵਧੀਆ। ਉਹ ਤਾਂ ਦੱਸਣ ਦੀ ਲੋੜ ਹੀ ਨਹੀਂ, ਬੇਸਿਕ ਚੀਜ਼ਾਂ ਨੇ।
ਬਿਲਕੁਲ ਜੀ।
ਤੇ ਆਪਾਂ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ, ਜੇ ਇਹ ਪਾਰਕਾਂ ਬਣਾਈਆਂ ਨੇ ਇਹਨਾਂ ਦੀ ਸਾਂਭ ਸੰਭਾਲ ਵੀ ਕੀਤੀ ਜਾਵੇ।
ਜਿੱਥੇ ਕਿ ਤੁਸੀਂ ਦੱਸ ਰਹੇ ਸੀਗੇ ਵੀ ਇਸ ਪਾਰਕ ਦੇ ਵਿੱਚ ਜਿੱਦਾਂ ਕਿ ਯੂਥ ਜਿਹੜਾ ਹੈ ਉਹ ਗਲਤ ਰਾਹ 'ਤੇ ਤੁਰ ਰਿਹਾ ਹੈ ਨਾ, ਨਸ਼ੇ ਦੀ ਲਾਈਨ 'ਚ ਤੁਰ ਰਿਹਾ।
ਹਾਂਜੀ,
ਇੱਥੇ ਅਸੀਂ ਦੇਖ ਵੀ ਸਕਦੇ ਹਾਂ ਵੀ ਇੰਨਾ ਯਾਨੀ ਕਿ ਮੈਡੀਕਲ ਜਿਹੜਾ ਵੇਸਟ ਪਿਆ ਵੀ ਹੋਇਆ, ਸਰਿੰਜ ਵਗੈਰਾ ਵੀ ਪਈਆਂ ਹੋਈਆਂ ਨੇ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਪ੍ਰਸ਼ਾਸਨ ਕੀ ਉਸ ਵੱਲ ਨਹੀਂ ਧਿਆਨ ਦੇ ਰਿਹਾ?
ਦੇਖੋ ਨਸ਼ੇ ਕਰਦੇ ਨੇ, ਹੁਣ ਤੁਸੀਂ ਰਾਤ ਨੂੰ ਆ ਕੇ ਜਦੋਂ ਮਰਜ਼ੀ ਦੇਖ ਲਓ, ਇੱਥੇ ਨਸ਼ੇ ਚੱਲਦੇ ਨੇ ਸ਼ਰੇਆਮ।
ਹੂੰ
ਤੇ ਮੈਨੂੰ ਨਹੀਂ ਸਮਝ ਆਉਂਦੀ ਹੁਣ ਇਹ ਸਰਕਾਰ ਜਾਂ ਪ੍ਰਸ਼ਾਸਨ ਨੂੰ ਨਜ਼ਰ ਨਹੀਂ ਆ ਰਿਹਾ ਜਾਂ ਕਿਉਂ ਨਹੀਂ ਆ ਰਿਹਾ। ਮੇਰਾ ਤਾਂ ਇਹੀ ਕਹਿਣਾ ਪ੍ਰਸ਼ਾਸਨ ਨੂੰ ਕਿ ਆ 300 ਕੁ ਮੀਟਰ ਤੇ ਜਾਂ 400 ਮੀਟਰ ਤੇ ਇੱਥੇ ਸਲੇਮ ਟਾਬਰੀ ਥਾਣਾ ਹੈ।
ਹਾਂਜੀ,
ਬਹੁਤ ਹੀ ਸਤਿਕਾਰਯੋਗ ਉੱਥੇ ਆਫੀਸਰ ਆਏ ਨੇ, ਨਾਲੇ ਉਹ ਵੀ ਇੱਥੇ ਦੇ ਨਜ਼ਦੀਕ ਹੀ ਨੇ। ਮੇਰੀ ਉਹਨਾਂ ਨੂੰ ਇਹੀ ਰਿਕੁਐਸਟ ਹੈ ਕਿ ਐਸਓ ਆਪਣੇ ਕਿਸੇ ਨੁਮਾਇੰਦਗੇ ਦੀ ਡਿਊਟੀ ਲਾਣ ਕਿ ਉਹ ਸ਼ਾਮ ਨੂੰ ਇੱਥੇ ਇੱਕ ਵਾਰੀ ਵਿਜ਼ਿਟ ਕਰਕੇ ਜਾਇਆ ਕਰਨ ਤੇ ਸਭ ਕੁਝ ਸਪਸ਼ਟ ਹੋ ਜਾਏਗਾ।
ਕੋਈ ਕਿਸੇ ਨੂੰ ਇੱਥੋਂ ਆਉਣ ਦੀ ਦੂਰੋਂ ਸਪੈਸ਼ਲ ਬੁਲਾਉਣ ਦੀ ਲੋੜ ਨਹੀਂ, ਸਿਰਫ ਇੱਕ ਗੇੜਾ ਹੀ ਦੇਣਾ park ਵਿੱਚ, ਦੇਖੋ ਫਿਰ ਮਹੀਨੇ 'ਚ ਹੀ ਚੇਂਜ ਹੋ ਜਾਣਾ ਸਾਰਾ ਕੁਝ। ਜੇ ਪ੍ਰਸ਼ਾਸਨ ਧਿਆਨ ਦੇਊਗਾ ਤਾਂ, ਜੇ ਪ੍ਰਸ਼ਾਸਨ ਦੇ ਧਿਆਨ 'ਚ ਨਹੀਂ ਅਸੀਂ ਬਾਰ-ਬਾਰ ਦਵਾਵਾਂਗੇ।
ਤੇ ਗੰਦਗੀ ਤਾਂ ਚਲੋ ਜੋ ਇੱਥੇ ਹੈ ਸੋ ਹੈ ਹੀ ਹੈ, ਤੇ ਇੱਥੇ ਮੈਂ ਦੇਖ ਸਕਦਾ ਵੀ ਨਜਾਇਜ਼ ਕਬਜ਼ਾ ਵੀ ਕੀਤਾ ਜਾ ਰਿਹਾ, ਜਿਹੜੇ ਕਿ ਕਬਾੜੀਏ ਨੇ, ਜਿਹੜੇ ਲੋਕਾਂ ਦੇ ਕਬਾੜ ਵਗੈਰਾ ਚੱਕਦੇ ਨੇ ਹਨਾ, ਉਹਨਾਂ ਵੱਲੋਂ ਵੀ ਕਬਜ਼ਾ ਕੀਤਾ ਜਾ ਰਿਹਾ। ਜਿਹੜੀ ਮਾੜੀ ਮੋਟੀ ਜਗ੍ਹਾ ਬਚੀ ਹੈ ਐਮਸੀ ਨੇ ਜਿੱਦਾਂ ਵਰਤ ਲਈ, ਅੱਧੀ ਜਗ੍ਹਾ ਇਹਨਾਂ ਨੇ ਇੱਥੇ ਲੈ ਲਈ, ਹੁਣ ਜਿਹੜੀ ਥੋੜੀ ਬਹੁਤੀ ਪਿੱਛੇ ਬਚੀ ਹੈ ਤੇ ਉਹ ਕਬਾੜੀਏ ਵਰਤ ਰਹੇ ਨੇ।
ਦੇਖੋ, ਕਬਜ਼ੇ ਦਾ ਆਪਾਂ ਨੂੰ ਪਤਾ ਨਹੀਂ, ਪਰ ਮੈਂ ਇਹ ਗੱਲ ਦੱਸਦਾ, ਜਦੋਂ ਇੱਕ ਜਗ੍ਹਾ ਖਾਲੀ ਹੋਵੇ ਤੇ ਆਸੇ-ਪਾਸੇ ਦੇ ਕੋਈ ਵੀ ਲੋਕ ਆ, ਉਹ ਆ ਕੇ ਆਪਣਾ ਦਬਦਬਾ ਦਿਖਾਣਗੇ।
ਬਿਲਕੁਲ ਜੀ।
ਠੀਕ ਹੈ ਨਾ ਜੀ? ਜਦੋਂ ਇਹਨੂੰ ਪ੍ਰਸ਼ਾਸਨ ਨੇ ਸਹੀ ਤਰੀਕੇ ਨਾਲ ਯੂਜ਼ ਕਰਨਾ ਸ਼ੁਰੂ ਕਰਤਾ, ਇਲਾਕਾ ਨਿਵਾਸੀਆਂ ਨੂੰ ਲੱਗਾ ਕਿ ਹਾਂ ਇਹ ਸੁਰੱਖਿਅਤ ਹੈ park, ਠੀਕ ਹੈ, ਇਹ ਸੇਫ ਹੈ, ਤੇ ਜਦੋਂ ਮਹੱਲੇ ਵਾਲੇ ਆ ਕੇ ਸੈਰਾਂ ਕਰਨਗੇ ਜਾਂ ਕੁਝ ਕਰਨਗੇ ਤੇ ਉਹ ਫਿਰ ਚੀਜ਼ਾਂ ਸਾਰੀਆਂ ਦੂਰ ਹੋ ਜਾਂਦੀਆਂ। ਬਸ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ ਤੇ ਮੁਹੱਲਾ ਨਿਵਾਸੀਆਂ ਨੂੰ ਧਿਆਨ ਦੇਣ ਦੀ ਲੋੜ ਹੈ, ਉਹ ਕੋਈ ਦਿੱਕਤ ਨਹੀਂ ਹੈ ਇਹ, ਪਰ ਗਲਤ ਚੀਜ਼ ਹੈ ਜੋ ਵੀ ਹੋ ਰਿਹਾ। ਦੇਖੋ, park ਦਾ ਘਾਹ ਹੋਣਾ ਚਾਹੀਦਾ, ਉੱਥੇ ਆਪਾਂ ਨੂੰ ਰਾਖ ਮਿਲ ਰਹੀ ਹੈ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਬਹੁਤ ਗਲਤ ਚੀਜ਼ਾਂ ਨੇ। ਇਹ ਤਾਂ ਪੋਲਿਊਸ਼ਨ ਦਾ ਉਲਟਾ ਘਰ ਬਣ ਗਏ।
ਬਿਲਕੁਲ ਜੀ।
ਸਮਾਰਟ ਸਿਟੀ ਸੈਂਟਰ ਗਵਰਨਮੈਂਟ ਨੇ ਕੰਪੈਕਟਰ ਚਲਾਏ ਨੇ, ਕਿਸੇ ਖਾਲੀ ਜਗ੍ਹਾ ਉੱਤੇ ਲਗਾਓ, ਉੱਥੋਂ ਕੂੜਾ ਨੂੰ ਛਾਂਟਿਆ ਜਾਵੇ ਵਧੀਆ ਤਰੀਕੇ ਨਾਲ ਮਸ਼ੀਨਾਂ ਦੀ ਟੈਕਨੀਕਾਂ ਨਾਲ। ਉਲਟਾ ਇਹ ਤਾਂ ਗੰਦ ਵਧਾ ਰਹੇ ਆ। ਗੰਦ ਕਿਉਂ ਵੱਧ ਰਿਹਾ ਜੀ? ਕਿਉਂਕਿ ਇਹ ਸਿਸਟਮੈਟਿਕ ਸਹੀ ਨਾਲ ਚੱਲਣ ਜੋ ਸਕੀਮਾਂ ਚਲਾਈਆਂ ਗਈਆਂ। ਹੁਣ ਇਹ ਕੰਪੈਕਟਰ ਚੱਲ ਹੀ ਨਹੀਂ ਰਿਹਾ, ਮਸ਼ੀਨਾਂ ਆ ਕੇ ਖੜੀਆਂ, ਟਰੱਕ ਮੇਰੇ ਖਿਆਲ ਵਿੱਚ ਖੜੇ ਨੇ ਪਰ ਚੱਲ ਨਹੀਂ ਰਿਹਾ।
ਇੱਥੇ ਕਿ ਜਿੱਥੇ ਆਪਾਂ ਗੱਲ ਕਰੀਏ ਵੀ ਕੰਪੈਕਟਰ ਲੱਗਿਆ ਹੈ ਨਾ, ਤੇ ਬਾਕੀ ਤੁਸੀਂ ਦੱਸ ਰਹੇ ਹੋ ਪ੍ਰਸ਼ਾਸਨ ਦਾ ਧਿਆਨ ਨਹੀਂ ਹੈਗਾ, ਪ੍ਰਸ਼ਾਸਨ ਦਾ ਧਿਆਨ ਤਾਂ ਵੱਧਦੇ ਹੋਏ ਘਾਹ ਵੱਲ ਵੀ ਨਹੀਂ ਹੈ, ਜੋ ਕਿ ਆਉਣ ਵਾਲਾ ਜਿਹੜਾ ਹੁਣ ਸਮਾਂ ਆ ਰਿਹਾ, ਸਾਉਣ ਦਾ ਮਹੀਨਾ ਚੱਲ ਰਿਹਾ ਤੇ ਬਾਰਿਸ਼ ਵਗੈਰਾ ਹੁੰਦੀ ਹੈ ਤੇ ਕਹਿ ਸਕਦੇ ਹਾਂ ਵੀ ਡੇਂਗੂ ਮਲੇਰੀਆ ਦਾ ਘਰ ਬਣੇਗਾ ਏਰੀਆ ਇਹ। ਮਹੱਲਾ ਨਿਵਾਸੀਆਂ ਵਾਸਤੇ ਇਹਨੇ ਫਾਇਦਾ ਤਾਂ ਕੀ ਦੇਣਾ, ਨੁਕਸਾਨ ਦੇਗਾ ਇਹ।
ਮੈਂ ਤੁਹਾਨੂੰ ਉਹੀ ਤਾਂ ਦੱਸ ਰਿਹਾ, ਇਸ park ਵਿੱਚ ਇੰਨੀ ਗੰਦਗੀ ਹੈ। ਮੈਂ ਤੁਹਾਨੂੰ ਪਿੱਛੇ ਦੱਸ ਕੇ ਹਟਿਆ ਹੁਣੇ ਕਿ ਲੋਕੀ ਜੇ ਆਪਣੇ ਆਸ-ਪਾਸ ਦਾ ਏਰੀਆ ਦਿਖਾਣ ਤੇ ਉਹ ਕਹਿਣਗੇ ਸਾਨੂੰ park ਬਹੁਤ ਸੋਹਣੀ ਮਿਲੀ, ਅਸੀਂ ਉੱਥੇ ਜਿਮ ਲਾਉਂਦੇ ਹਾਂ, ਓਪਨ ਜਿਮ ਲਾਉਂਦੇ ਹਾਂ ਜਾਂ ਐਨੀਥਿੰਗ ਕਰਦੇ ਹਾਂ ਨਾ, activities, yoga activities, morning walk. ਅਸੀਂ ਕੀ ਦੱਸੀਏ ਜਾ ਕੇ ਕਿ ਸਾਨੂੰ ਇੱਦਾਂ ਦੀ park ਮਿਲੀ ਹੈ ਜਿਹ 'ਚ ਗੰਦਗੀ ਗੰਦਗੀ ਹੈ। ਮੇਰਾ ਇੱਥੇ ਖੜਨਾ ਮੁਸ਼ਕਲ ਹੋਇਆ, ਮੱਖੀਆਂ ਦਾ ਇੰਨਾ ਬੁਰਾ ਹਾਲ ਹੈ, ਸੈਰ ਕੌਣ ਕਰੂਗਾ?
ਬਿਲਕੁਲ ਜੀ।
ਤੁਸੀਂ ਆਪ ਪੱਤਰਕਾਰ ਹੋ, ਤੁਸੀਂ ਖੜੇ ਹੋਏ ਹੋ ਮੌਕੇ ਤੇ, ਤੁਸੀਂ ਦੱਸੋ ਤੁਹਾਨੂੰ ਇੱਥੇ ਖੜ ਕੇ ਕਿੱਦਾਂ ਦਾ ਕੰਫਰਟੇਬਲ ਫੀਲ ਹੋ ਰਿਹਾ?
ਨਹੀਂ ਜੀ।
ਤੁਸੀਂ ਦੱਸੋ ਨਾ ਕਿ ਕੰਫਰਟੇਬਲ ਫੀਲ ਹੋ ਰਿਹਾ ਤਾਂ ਮੈਂ ਤੁਹਾਡੇ ਨਾਲ ਐਗਰੀ ਕਰਦਾ, ਜੇ ਨਹੀਂ ਫੀਲ ਹੋ ਰਿਹਾ ਤਾਂ ਦੱਸੋ।
ਹੂੰ ਹੂੰ ਨਹੀਂ, ਏਰੀਆ ਤਾਂ ਜਿੱਦਾਂ ਦੇਖ ਸਕਦੇ ਹਾਂ।
ਆਪਾਂ ਨੂੰ ਹੁਣ ਇਸ ਟਾਈਮ ਇੱਥੇ ਖੜੇ ਇਹ ਫੀਲ ਹੋ ਰਿਹਾ ਕਿ ਆਪਾਂ ਫਟਾਫਟ ਇੱਥੇ ਦੀ ਗੱਲਬਾਤ ਕਰਕੇ ਤੇ ਆਪਾਂ ਇੱਥੋਂ ਨਿਕਲ ਕੇ ਆਰਾਮ ਨਾਲ ਕਿਤੇ ਸਾਫ਼ ਜਿਹੀ ਜਗ੍ਹਾ ਤੇ ਖੜੀਏ। ਠੀਕ ਹੈ ਨਾ ਜੀ?
ਤੇ ਮੈਂ ਚਾਹੂੰਗਾ ਵੀ ਪ੍ਰਸ਼ਾਸਨ ਵੀ ਇਸ ਉੱਤੇ ਧਿਆਨ ਦੇਵੇ ਤੇ ਇੱਥੋਂ ਦਾ ਜਿਹੜਾ ਵੀ ਇਹਨਾਂ ਦਾ ਮਹੱਲੇ ਨਿਵਾਸੀਆਂ ਦਾ ਜਿਹੜਾ ਕਿ ਮਸਲਾ ਹੈਗਾ ਉਹ ਹੱਲ ਕੀਤਾ ਜਾਵੇ ਤੇ ਮਹੱਲਾ ਨਿਵਾਸੀਆਂ ਨੂੰ ਸੁੱਖ ਦਿੱਤਾ ਜਾਵੇ ਇਸ park ਦਾ, ਜਿਹਦੇ ਵਾਸਤੇ ਇਹ park ਬਣਾਇਆ ਗਿਆ ਸੀਗਾ। ਤੇ ਇਦਾਂ ਦੀਆਂ ਹੋਰ ਤੁਹਾਨੂੰ ਜਾਣਕਾਰੀਆਂ ਦਿੰਦੇ ਰਵਾਂਗੇ, ਨਾਲੇ ਜਿਹੜੇ ਕਿ ਲੋਕਲ ਮੁੱਦੇ ਤੁਹਾਡੇ ਸਾਹਮਣੇ ਰੱਖਦੇ ਰਵਾਂਗੇ। ਫੋਲੋ ਜ਼ਰੂਰ ਕਰ ਲਿਓ the city headlines. Thank you.